ਆ ਦੇਖ ਲੋ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ ਹੈ ਅਜਿਹਾ ਕੰਮ ਜਿਸ ਨੂੰ ਲੈ ਕੇ ਪੱਕੇ ਸਬੂਤਾਂ ਸਮੇਤ ਕਿਸਾਨ ਆਗੂਆਂ ਨੇ ਖੁਲਾਸੇ ਕਰ ਦਿੱਤੇ ਜੀ ਹਾਂ ਕਿਸਾਨ ਆਗੂ ਸਰਬੰਸ ਸਿੰਘ ਪੰਦੇਰ ਜੋ ਕਿ ਹੱਥ ਦੇ ਵਿੱਚ ਗੋਲੀਆਂ ਦਾ ਖੋਲ ਲਈ ਬੈਠਿਆ ਉਸ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਸਾਨੂੰ ਬਾਰਡਰ ਤੇ ਖਦੇੜਨ ਦੇ ਵਾਸਤੇ ਪੁਲਸ ਵੱਲੋਂ ਰਬੜ ਦੀਆਂ ਗੋਲੀਆਂ 315 ਦੇ ਫਾਇਰ ਹੰਝੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਕਰ ਰਹੇ ਹਾਂ ਕਿ ਆ ਤੁਹਾਨੂੰ ਮੈਂ ਬੁਲਟ ਬੁਖਾ ਰਿਹਾ 315 ਦੀ 315 ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ ਉਹਦੇ ਖੋਲ ਆ ਵੇਖੋ ਨਾ ਖੋਲ ਮਿਲਿਆ ਹੈਗਾ ਠੀਕ ਆ ਤੋਂ ਇਹ ਹੈਗਾ ਵਾ ਔਰ ਮੈਂ ਤੁਹਾਨੂੰ ਦੋਰੇ ਦਿਖਾਦਾ ਲਾਈਵ ਕੱਟਿਆ ਗਿਆ ਸੀਗਾ ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ ਆ ਵੇਖੋ ਆ ਰਬੜ ਦੀ ਗੋਲੀ ਯਾਰ ਦੇਖੋ ਕਿੰਨੀ ਤਕੜੀ ਆ ਇਹ ਚੱਲ ਰਹੀ ਹੈਗੀ ਆ ਇਹ ਚਲਾ ਨਹੀਂ ਸਕਦਾ ਔਰ ਆ ਜਿਹੜਾ ਵਾ ਆ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲਿਅਨ ਤੇ ਜਿਹੜਾ ਹੰਝੂ ਗੈਸ ਵਰਤ ਰਹੇ ਹੈਗੇ ਤੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਜਿਵੇਂ ਮੈਂ ਮੈਂ ਕਹਿੰਦਾ ਸੀਗਾ ਪਿਛਲੇ ਪਿਛਲਾ ਲਾਈਵ ਜਿਹੜਾ ਕੱਟਤਾ ਵੀ ਇਹ ਕਿਹੋ ਜੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸਿਆ 315 ਦੇ ਫਾਇਰ ਹੋ ਰਹੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ 315 ਦੇ ਫਾਇਰ ਹੋ ਰਹੇ ਆ ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ ਤਾਂ ਅਸੀਂ ਫਿਰ ਵੀ ਕੈਸੀ ਵੀ ਸਾਡਾ ਦਿੱਲੀ ਜਾਣ ਦਾ ਅੰਕ ਦਾ ਸਵਾਲ ਨਹੀਂ ਬੈਰੀਕੇਡ ਤੋੜਨ ਦਾ ਅੰਕ ਦਾ ਸਵਾਲ ਨਹੀਂਗਾ ਸਾਡਾ ਕੰਮ ਹੈ ਪੀਸਫੁਲੀ ਟੰਗਣਾ ਆਪਣਾ ਪ੍ਰਦਰਸ਼ਨ ਕਰਨਾ ਜੇ ਸਰਕਾਰ ਨੇ ਮੰਗਾ ਨਹੀਂ ਮੰਨਣੀਆਂ ਸਾਨੂੰ ਰਾਹ ਖੁੱਲੇ ਦੇਵੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ ਗੱਲ ਮੁੱਕ ਗਈ ਠੀਕ ਹੈ ਤੁਸੀਂ ਮੰਨਣੀ ਨਹੀਂ ਮੰਨਣੀ ਦੂਸਰਾ ਹੈਗਾ ਵੀ ਤੁਸੀਂ ਮੰਗਾ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਔਰ ਬਹੁਤ ਸਾਰੀਆਂ ਜਹਾਜ 315 ਦੇ ਫੈਰ ਆ ਜਿਹੜੇ ਲਗਾਤਾਰ ਜਾ ਰਹੇ ਆ ਔਰ ਮੈਂ ਗੱਲ ਇਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ ਜਨਤਾ નિਹੱਤੀ ਆ નિਹੱਤੀ ਜਨਤਾ ਵਾ ਹੱਥਾਂ 'ਚ ਕੁਝ ਨਹੀਂ ਹੈਗਾ ਫਿਰ ਵੀ ਲਗਭਗ 7-8 ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ ਪੁਲਿਸ ਨਹੀਂ ਹੈਗੀ ਭਰਾਓ ਅਰਧ ਸੈਨਿਕ ਫੋਰਸ ਨੇ 111 ਕੰਪਨੀਆਂ 160 ਕੰਪਨੀਆਂ ਅੱਡਾ ਢਵੇਰ ਵਿਆਰਿਆ ਅਰਧ ਸੈਨਿਕ ਫੋਰਸ ਰਿ CRPF ਤੇ ARPF ਦੀਆਂ ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ ਤੁਸੀਂ ਦੇਖੋ ਪੁਲਿਸ ਨਹੀਂ ਹੈਗੀ ਹਰਿਆਣੇ ਦੀ ਕੱਲੀ ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ ਔਰ ਜਿਹੜੇ ਇਹ ਹੋ ਰਿਹਾ ਇਹ ਬਹੁਤ ਜ਼ਬਰ ਤੇ ਜ਼ੁਲਮ ਹੈ ਕੋਈ ਔਰ ਮੈਂ ਕਿਹਾ ਸੀ ਵੀ ਇਹ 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 ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ ਜੋ ਕੁਝ ਇਹ ਕਰ ਰਹੇ ਹੈਗੇ ਆ ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪਹੁੰਚੇ ਦੁਨੀਆ ਸਾਰੀ ਦੇਖੇ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ ਮਾਨਯੋਗ ਸੁਪਰੀਮ ਕੋਰਟ ਦੇਖੇ ਵੀ ਇਹ ਕੀ ਹੋ ਰਿਹਾ ਹੋਊਗਾ ਕਿਵੇਂ 350 15 ਦੇ ਫਾਇਰ ਹੋ ਰਹੇ ਹੈਗੇ ਸਾਡੇ ਤੇ ਉੱਤੇ ਤੋਂ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤ੍ਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ ਅਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ ਸੀ ਦੋ ਵਾਰੀ ਮੀਟਿੰਗਾਂ 'ਚ ਗਏ ਇਹੋ ਜਿਹੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲਾ ਰਾ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ ਤਾਂ ਇਸ ਕਰਕੇ ਭਰਾਓ ਇਹ ਜ਼ੁਲਮ ਹੋ ਰਿਹਾ ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜਿਹੜੇ ਜਿਹੜੇ ਵੀ ਵੀਰ ਐ ਇਹਨੂੰ ਆਉਣ ਤੁਹਾਡੇ ਘਰਾਂ 'ਚ ਬੋਰੀਆਂ ਹੋਣੀਆਂ ਵਾ ਜਵੇਂ ਹੰਝੂ ਗੈਸ ਮਾਰਦੇ ਆ ਔਰ ਬੋਰੀਆਂ ਲੈ ਕੇ ਆਓ ਸੂਤੀ ਸੂਤੀ ਬੂਤੀ ਬੋਰੀਆਂ ਲੈ ਕੇ ਆਓ ਹਜ਼ਾਰਾਂ ਬੋਰੀਆਂ ਤੁਸੀਂ ਸੁੱਟ ਦੇਣੀਆਂ ਸਾਡੇ ਕੋ ਇੱਥੇ ਹਜ਼ਾਰਾਂ ਬੋਰੀਆਂ ਸੂਤੀ ਲੈ ਆਓ ਪਾਣੀ ਵਾਲੇ ਟੈਂਕਰ ਭੇਜੋ ਲਾਗੇ ਪਟਿਆਲਾ ਜ਼ਿਲ੍ਹਾ ਵਾ ਪਟਿਆਲੇ ਵਾਲਿਓ ਨੇੜੇ ਤੇੜੇ ਵਾਲਿਓ ਸਾਡੇ ਉਹ ਪਰਿਓ ਪੰਜਾਬ ਵਾਲਿਓ ਇਹ ਟੈਂਕਰ ਪਾਣੀ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ ਹੋਰ ਤੁਸੀਂ ਸਿਆਣੇ ਜੇ ਸਾਜੋ ਸਮਾਨ ਕੀ ਕੋਈ ਚਾਹੀਦਾ ਪਾਣੀ ਵਾਲਾ ਪੰਪ ਪੁੱਛ ਪਾਣੀ ਵਾਲਾ ਪੰਪ ਜੇ ਪਾਣੀ ਵਾਲਾ ਕਹਿੰਦੇ ਪੰਪ ਜਿੱਦਣਾ ਅਸੀਂ ਸਪਰੇਅ ਕਰਦੇ ਆ ਜਦੋਂ ਹੰਝੂ ਗੈਸ ਵੱਜਦੀ ਆ ਅੱਖਾਂ ਨੂੰ ਜਲਨ ਹੁੰਦੀ ਆ ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ ਚ ਵੱਜਦਾ ਇੱਕ ਲੂਨ ਲੂਨ ਹੋਵੇ ਨਾ ਲੂਨ ਜਦੋਂ ਗਲ ਚ ਖਰਾਸ਼ ਜੀ ਹੁੰਦੀ ਆ ਲੂਨ ਚੱਟ ਲਈਏ ਤਾਂ ਖਰਾਸ਼ हट ਜਾਂਦੀ ਹੈਗੀ ਆ ਤਾਂ ਸਾਹ ਲੈਣ ਚ ਸਮੱਸਿਆ ਨਹੀਂ ਆਉਂਦੀ ਹੈਗੀ ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟਿਸ਼ਨ ਨੇ ਸਾਡੇ ਵੀਰਾਂ ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ ਮੈਂ ਸਾਰੇ ਮੈਡੀਕਲ ਪ੍ਰੈਕਟਿਸ਼ਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ ਜਿਹੜੇ ਸਾਡੇ ਕੈਂਪਾਂ ਚ ਹਰ ਰਾਜ ਨੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਭੂ ਬਾਰਡਰ ਸ਼ੰਭੂ ਬਾਗਰ ਤੇ ਖਨੌਰੀ ਬਾਗਰ ਜਿੱਥੇ ਮੋਰਚਾ ਲੱਗਾ ਹੋਇਆ ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫ੍ਰੀ ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਨੇਰੇ ਸਵੇਰੇ ਆ ਸਕਦੀ ਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ ਉਹਨਾਂ ਕਿਹਾ ਵਾ ਐਂਬੂਲੈਂਸਾਂ ਅਬੂਲੇਬੋ ਰੱਖਿਆ ਜਾਣ ਕੇ ਇਸ ਵੇਲੇ ਤਾਂ ਲਗਭਗ ਜਿਹੜੇ ਪਟਿਆਲੇ ਜਲੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ ਪਰ ਇੰਨੇ ਨਹੀਂ ਹੈਗੇ ਛੁੱਟਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਇਆ ਗਿਆ ਅਸੀਂ ਫੇਰ ਆਸੀ ਵੀ ਜਾਵਾਂਗੇ ਫੇਰ ਭਰਾਵਾਂ ਨੂੰ ਬੇਨਤੀ ਆ ਜਿਹੜੇ ਮਗਰਿਆ ਸਾਡੇ ਉਹ ਸਿਵਲ ਆ ਪਟਿਆਲੇ ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਕੋ ਨੇੜੇ ਤੇੜੇ ਉਹ ਜ਼ਰੂਰ ਉਹਨਾਂ ਦਾ ਪਤਾ ਲੈਂ ਜਾਣ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ ਤੇੜੇ ਪਟਿਆਲੇ ਜਲੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ ਲੱਗੇ ਆਪਣੀ ਮਤ ਕਰੋ ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ ਚਾਹੇ ਡੱਬ ਵਾਲੀ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ ਤੁਸੀਂ ਵੱਦ ਤੋਂ ਵੱਧ ਟਰੈਕਟਰ ਟਾਲੀਆਂ ਲੈ ਕੇ ਇਹਨਾਂ ਥਾਵਾਂ ਤੇ ਪਹੁੰਚੋ ਔਰ ਇਹਨਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ ਉਹ ਜਬਰਪੂਰੀ ਦੁਨੀਆ ਦੇਖ ਰਹੀ ਆ ਆ 315 ਦੇ ਫਾਇਰ ਪੂਰੀ ਦੁਨੀਆ ਚ ਜਾਣੇ ਆ ਪੀਕੇ ਐਸਐਲਆਰ ਇਹ ਵੀ 300 ਐਸਐਲਆਰ ਦਾ ਫਾਇਰ ਕਰ ਰੇ ਫੌਜੀ ਸਭ ਇਹ ਐਸਐਲਆਰ ਦਾ ਫਾਇਰ ਇਹ ਦੋਵੇਂ ਗੰਭੀਰ ਆ ਪੀ ਐਸਐਲਆਰ ਇਹ ਹਿੰਦੁਸਤਾਨ ਦੀ ਸਭ ਤੋਂ ਵਧੀਆ ਰਹਲ ਹੈਗੀ ਹੈ ਜਿਹਦਾ ਫਾਇਰ ਇਹ ਇਹ ਕਟ ਕੱਢਿਆ ਗਿਆ ਤੋਂ ਇਹ ਐਸਐਲਆਰ ਦੇ ਫਾਇਰ ਪੂਰੀ ਦੁਨੀਆ ਵਿੱਚ ਜਾਣੇ ਆ ਲਾਈਵ ਚੈਨਲ ਤੇ ਜੁੜੇ ਰਹੋ ਲਾਈਵ ਸਰਕਾਰ ਕਟਣ ਦਾ ਜਸਨ ਕਰੂਗੀ ਸਾਡਾ ਤੋ ਉਹ ਫਿਨਿਸ਼ ਹੋ ਹੋ ਕੇ ਜਾ ਰਿਹਾ ਕੁਝ ਵਿੱਚੋਂ ਫੋਨ ਫਾਨ ਆ ਜਾਂਦੇ ਆ ਤੋ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਹਜ਼ਾਰਾਂ ਲੋਕ ਦੇਖਣ ਐਸਐਲਆਰ ਦੇ ਫੈਰ ਤੋ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਹਰ ਚੀਜ਼ ਤੁਸੀਂ ਸਿਆਣੇ ਜੇ ਸਮਝਦਾਰ ਜੇ ਇਸ ਕਰਕੇ ਇਹ ਮੋਰਚਾ ਬਣ ਗਿਆ ਪੂਰੀ ਦੁਨੀਆ ਦੇ ਮੀਡੀਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ ਜਿਵੇਂ ਉਹ ਜ਼ਬਰ ਢਾ ਰਹੀ ਹੈਗੀ ਆ ਤੋ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਅਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ ਤੁਸੀਂ ਕਾਲੀ ਬਾਦਚ ਦੇ ਕਾਂਗਰਸੀ ਬਾਦਚ ਦੇ ਆਮ ਆਦਮੀ ਦੇ ਵਰਕਰ ਬਾਦਚ ਦੇ ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਨਾ ਕਿ ਸਾਡਾ ਹੋਰ ਕੋ ਕੰਮ ਹੈਗਾ ਤਾਂ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ ਐਸਕੇਮ ਨਾਨ ਪੋਲਿਟੀਕਲ ਦੇ ਜਿਹੜੇ ਸਾਡੇ ਵਰਕਰ ਨੇ ਉਹ ਵੱਧ ਤੋਂ ਵੱਧ ਇਸੇ ਪਹੁੰਚਣ ਮੈਂ ਹਰਿਆਣਾ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਜੇ ਹਰਿਆਣਾ ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣਾ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ ਖਾਪ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ ਤੁਖ ਸਾਹ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰਦਸਤ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰਟਾ ਰਹੀ ਹੈਗੀ ਆ ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰ ਨਾ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ ਜਿਵੇਂ ਸਾਨੂੰ ਕੱਲਿਆਂ ਨੂੰ ਪੱਗ ਵਾਲਿਆਂ ਨੂੰ ਖਾਲਸਤਾਨ ਦਾ ਟੈਗ ਲਾਉਣ ਦਾ ਯਤਨ ਕੀਤਾ ਜਾ ਰਿਹਾ ਤੋ ਇਸ ਕਰਕੇ ਭਰਾਓ ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ ਔਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਲਕਸ਼ਣਾ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ। ਨਾ ਅਸੀਂ ਇਸ ਕਿਸਮ ਦਾ ਕੋਈ ਮੰਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਇਸ ਪਾਕ ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰਦੇ ਆਂਗਾ। ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ ਉਹਨਾਂ ਦੀ ਮਰਜ਼ੀ ਹੈ ਹੈਗੀ ਆ। ਤੋਂ ਬਾਕੀ ਸਾਰੀ ਸਿਆਸੀ ਪਾਰਟੀਆਂ ਜੜੀਆਂ ਇੱਕ ਦੂਜੇ ਦੇ ਦੂਸ਼ਣबाजी ਕਰਨ ਤੇ ਲੱਗੀਆਂ ਹੋਈਆਂ ਜੇ ਉਹ ਚੰਦੀਆਂ ਵੀ ਉੱਚ ਕੋਈ ਬੱਚੀ ਹੈਗੀ ਆ ਭਾਵੇਂ ਹੁਣ ਇਸ ਵੇਲੇ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਝਾਂ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜੇ ਹਾਂ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ 6 ਵਜੇ ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ ਕੋਈ ਵੀ ਪੈਰਲਲ ਪ੍ਰੋਗਰਾਮ ਅਜੇ ਹਾਂ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਛੱਟ ਮਾਰਦੇ ਹੋਣ ਤਾਂ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਦੇਸ਼ਵਾਸੀਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਜੜੀ ਜੜੀ ਚੀਜ਼ ਦੀ ਲੋੜ ਹੈਗੀ ਆ ਇੱਥੇ ਬੋਰੀਆਂ ਚਾਹੀਦੀਆਂ ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ ਪੰਪ ਚਾਹੀਦੇ ਆ ਪੰਪ ਸਪਰੇਅ ਵਾਲੇ ਜਿੱਦਣਾ ਪਾਣੀ ਆ ਲੂਣ ਚਾਹੀਦਾ ਜਿੰਨਾ ਗਲਾ ਤਰ ਹੋ ਸਕੇ ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ ਸੋ ਦਾਦਿਆ ਕਿ ਕਿਸਾਨ ਜੋ ਤੇ ਬੰਦੀਆਂ ਆਪਣੇ ਫੈਸਲੇ ਤੇ ਡਟੀਆਂ ਹੋਈਆਂ ਨੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਅਸੀਂ ਆਪਣੀਆਂ ਮੰਗਾਂ ਨੂੰ ਨਹੀਂ ਮੰਨਵਾ ਲੈਂਦੇ ਉਦੋਂ ਤੱਕ ਸਾਡਾ ਇਹ ਪ੍ਰਦਰਸ਼ਨ ਜਾਰੀ ਰਹੇਗਾ ਅਤੇ ਦਿੱਲੀ ਦੇ ਵਿੱਚ ਪੱਕਾ ਮੋਰਚਾ ਲਗਾ ਕੇ ਉਸ ਨੂੰ ਫਤਿਹ ਕਰਕੇ ਵਾਪਿਸ ਆਵਾਂਗੇ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ